ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜੇ ਅੱਜ ਪ੍ਰਕਾਸ਼ ਸਿੰਘ ਬਾਦਲ ਹੁੰਦੇ ਤਾਂ ਆਪਣੇ ਪੁੱਤ ਨੂੰ ਕਹਿੰਦੇ, ਆ ਸੁਖਬੀਰ, ਤੂੰ ਕਿਉਂ ਗਲਤੀ ਤੇ ਗਲਤੀ ਕਰੀ ਜਾਂਦਾ? ਪਹਿਲਾਂ ਹੀ ਤੁਹਾਨੂੰ ਤਾਂ ਲੋਕ ਭਗੌੜਾ ਦਲ ਦਾ ਨੇਤਾ ਕਹਿੰਦੇ ਨੇ, ਤੁਸੀਂ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ। ਆਹ ਹੁਣ ਇੱਕ ਨਵਾਂ ਕੀ ਕਰ ਲਿਆ? ਤਖਤ ਸ੍ਰੀ ਹਰਿਮੰਦਰ ਸਾਹਿਬ, ਪਟਨਾ ਸਾਹਿਬ, ਇਹਨਾਂ ਦੇ ਤੁਸੀਂ ਕਿਉਂ ਪੰਜ ਪਿਆਰਿਆਂ ਦਾ ਹੁਕਮ ਅਦੂਲੀ ਕਰ ਲਈ? ਮੌਕਾ ਹੀ ਕਿਉਂ ਦਿੱਤਾ? ਕੀ ਲੋੜ ਸੀ ਤੈਨੂੰ? ਕੀ ਲੋੜ ਸੀ? ਇਹ ਤੇਰੇ ਜਿਹੜਾ ਨਵਾਂ ਬਣਾਇਆ ਹੋਇਆ ਜਿਹੜਾ ਜਥੇਦਾਰ ਹੈ, ਉਹਨੇ ਤੈਨੂੰ ਕਿਤੇ ਫਸਾ ਤਾਂ ਨਹੀਂ ਦਿੱਤਾ? ਉਹ ਗਲਤੀਆਂ ਕਿਉਂ ਕਰੀ ਜਾਂਦਾ? ਗਲਤੀ ਤਾਂ ਇੱਕੋ ਹੀ ਨਹੀਂ ਬੰਦੇ ਨੂੰ ਜਿਹੜੀ ਰਾਸ ਆਉਂਦੀ। ਤੇ ਫਿਰ ਉਹ ਸ਼ਾਇਦ ਇਹ ਕਹਿੰਦੇ ਕਿ सिर्फ एक कदम उठा था गलत राहे शौक में, मंजिल तमाम उम्र मुझे ढूंढती रही। ਇਹ ਗੱਲ ਮੈਨੂੰ ਸਰਜੀਤ ਸਿੰਘ ਬਰਨਾਲਾ ਨੇ ਕਹੀ ਸੀ ਕਿ ਜੇ ਕਿਤੇ ਮੈਂ ਉਦੋਂ ਅਸਤੀਫਾ ਦੇ ਦਿੰਦਾ ਤਾਂ ਫਿਰ ਚੰਡੀਗੜ੍ਹ ਸ਼ਾਇਦ ਪੰਜਾਬ ਦਾ ਹੁੰਦਾ, ਹਾਲਾਤ ਕੋਈ ਹੋਰ ਹੁੰਦੇ, ਲੇਕਿਨ ਗਲਤੀ ਹੋ ਗਈ। ਇੱਕੋ ਗਲਤੀ ਮੰਜ਼ਿਲ ਬਹੁਤ ਦੂਰ ਚਲੀ ਜਾਂਦੀ ਹੈ। ਆਪਾਂ ਦੇਖ ਹੀ ਰਹੇ ਹਾਂ ਹਾਲ ਕੀ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦਾ। ਲੇਕਿਨ ਅੱਜ ਤਾਂ ਮੈਂ ਜਿਹੜੀ ਹੁਣ ਗੱਲ ਕਰਨੀ ਹੈ, ਜਿਹੜੀ ਤਾਜ਼ਾ ਘਟਨਾ ਹੋਈ ਹੈ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਉਹਨਾਂ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਨੇ ਜੋ ਹੁਕਮ ਕੀਤਾ ਹੈ ਔਰ ਤਨਖਾਹੀਆ ਕਰਾਰ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਨੂੰ, ਉਹ ਸਾਰੀ ਕਹਾਣੀ ਇੱਕ ਵਾਰ ਤੁਹਾਨੂੰ ਯਾਦ ਕਰਾਉਣੀ ਹੈ ਤੇ ਨਾਲ ਫਿਰ ਇਹਦਾ ਐਨਾਲਿਸਿਸ ਕਰਨਾ ਹੈ ਕਿ ਕੀ ਸਿਆਸਤ ਤੇ ਅਸਰ ਪੈ ਸਕਦਾ ਹੈ ਸੁਖਬੀਰ ਸਿੰਘ ਬਾਦਲ ਦੀ, ਜਿਹੜਾ ਕਿ ਪਹਿਲਾਂ ਹੀ ਕਈ ਪਾਸੇ ਫਸਿਆ ਹੋਇਆ ਹੈ। ਹਾਲੇ ਤਾਂ ਪੰਜ ਮੈਂਬਰੀ ਕਮੇਟੀ ਨੇ ਜੇ ਸਹੀ ਬੰਦਾ ਅੱਗੇ ਚੁਣ ਲਿਆ ਤਾਂ ਉਹ ਬਹੁਤ ਵੱਡੀ ਸਿਆਸਤ, ਉਹ ਬਹੁਤ ਵੱਡੀ ਚੁਣੌਤੀ ਹੋਊਗੀ ਇਹ ਸੁਖਬੀਰ ਬਾਦਲ ਦੇ ਧੜੇ ਤੇ। ਇਹ ਜਿਹੜੇ ਬੰਦੇ ਉਹਦੇ ਸਲਾਹਕਾਰ ਨੇ, ਪਤਾ ਨਹੀਂ ਕਿਹੋ ਜਿਹੀਆਂ ਸਲਾਹਾਂ ਦੇ ਰਹੇ ਨੇ। ਸਾਰੀ ਗੱਲਬਾਤ ਆਪਾਂ ਕਰਨੀ ਹੈ ਇਸ ਵੀਡੀਓ ਦੇ ਵਿੱਚ। ਲੇਕਿਨ ਪਹਿਲਾਂ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਵੋ। ਹੁਣ ਆਜੋ ਗੱਲ ਕਿੱਥੋਂ ਸ਼ੁਰੂ ਕਰੀਏ। ਗੱਲ ਸ਼ੁਰੂ ਕਰਦੇ ਹਾਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵੱਲੋਂ ਸੁਣਾਈ ਗਈ ਧਾਰਮਿਕ ਸਜ਼ਾ ਤੋਂ। ਮਸਲਾ ਤੁਹਾਡੇ ਯਾਦ ਹੋਊ, ਰਣਜੀਤ ਸਿੰਘ ਗੌਰੇ ਮਸਕੀਨ, ਉਸ ਨੂੰ ਸ੍ਰੀ ਅਕਾਲ ਤਖਤ ਵੱਲੋਂ ਮਾਫੀ ਦਿੱਤੀ ਗਈ ਤੇ ਜੋ ਫੈਸਲਾ ਵਾਪਸ ਲੈ ਗਿਆ, ਜਿਹੜਾ ਫੈਸਲਾ ਤਖਤ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਕੀਤਾ ਗਿਆ ਸੀ।
ਕੀ ਕਿਉਂ ਲੋੜ ਪਈ? ਕਿਉਂਕਿ ਉਹ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਵਿਰੋਧ ਦੇ ਵਿੱਚ ਜਾਂ ਹੋਰ ਜਥੇਦਾਰਾਂ ਦੇ ਵਿਰੋਧ 'ਚ PTC channel ਤੇ ਲਗਾਤਾਰ ਬੋਲਦਾ ਤੁਸੀਂ ਸੁਣਿਆ ਹੋਏਗਾ। ਤੇ ਉਹ ਮਸਲਾ ਸੀ ਅਸਲ। ਉਦੋਂ ਬਾਅਦ ਇਹ ਸਾਰੀ ਗੱਲ ਹੋਈ। ਉਸ ਤੋਂ ਬਾਅਦ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ, ਬਾਬਾ ਟੇਕ ਸਿੰਘ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰ ਲਿਆ ਸੀ। ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਸੀ ਪੰਜ ਪਿਆਰਿਆਂ ਵੱਲੋਂ, ਜਿਹੜੇ ਪੰਜ ਪਿਆਰੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਸੀ। ਉਹਨਾਂ ਦੇ ਵਿਰੋਧ 'ਚ ਤਿੰਨੇ ਤਖਤਾਂ ਤੋਂ ਫਿਰ ਇਹਨਾਂ ਨੇ ਪੰਜ ਪਿਆਰਿਆਂ ਤੋਂ ਵਿਰੋਧ ਕਰਾਇਆ, ਜਾਣੀ ਅਜੀਬ ਕਿਸਮ ਦੀ ਸਿਚੁਏਸ਼ਨ, ਟਕਰਾਅ ਦੀ ਸਿਚੁਏਸ਼ਨ ਪੈਦਾ ਕਰ ਲਈ ਸੀ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਇਸ ਫੈਸਲੇ ਨੇ। ਇਹਦੇ ਪਿੱਛੇ ਸਮਝਦੇ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਡਾਇਰੈਕਸ਼ਨ ਹੈ, ਤਾਂ ਹੀ ਉਹਨਾਂ ਨੂੰ ਮੁੱਖ ਸਾਜ਼ਿਸ਼ਕਰਤਾ ਕਿਹਾ ਗਿਆ ਸੀ। ਹੁਣ ਕੀ ਹੈ? ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੀ ਮਰਿਆਦਾ, ਉਹਦਾ ਸੰਵਿਧਾਨ, ਉਹਦਾ ਉਪਨਿਯਮ, ਉਹਦੀ ਚੁਣੌਤੀ ਦਿੱਤੀ ਆ। ਉਹ ਕਹਿੰਦੇ ਇੱਥੋਂ ਦੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਅਧਿਕਾਰ ਤੇ ਸ਼ਕਤੀ ਵਿੱਚ ਦਖਲਅੰਦਾਜ਼ੀ ਕੀਤੀ ਹੈ, ਉਸ ਦੇ ਨਿਰਣੇ ਦੇ ਖਿਲਾਫ ਜਾ ਕੇ ਗੈਰ ਸੰਵਿਧਾਨਿਕ, ਗੈਰ ਸਿਧਾਂਤਕ ਆਦੇਸ਼ ਜਾਰੀ ਕੀਤਾ। ਇਹ ਉਹਨਾਂ ਦੀ ਚਿੱਠੀ ਚੋਂ ਚੱਕੇ ਨੇ ਮੈਂ ਸ਼ਬਦ, ਜਿਹੜਾ ਪੱਤਰ ਲਿਖਿਆ ਪੰਜ ਪਿਆਰਿਆਂ ਨੇ ਕੱਲ੍ਹ, ਜਿਹਦੇ 'ਚ ਤਨਖਾਹੀਆ ਕਰਾਰ ਦਿੱਤਾ ਹੋਇਆ ਹੈ ਸੁਖਬੀਰ ਸਿੰਘ ਬਾਦਲ ਨੂੰ, ਉਹਦੇ 'ਚ ਚੱਕ ਰਿਹਾ ਮੈਂ। ਫਿਰ ਉਹ ਕਹਿੰਦੇ ਨੇ, ਇਸ ਪੂਰੇ ਘਟਨਾਕ੍ਰਮ ਵਿੱਚ ਤੁਹਾਡਾ ਦਖਲ, ਤੁਹਾਡੀ ਦਖਲਅੰਦਾਜ਼ੀ, ਸਾਜ਼ਿਸ਼ਕਰਤਾ ਦੇ ਰੂਪ ਵਿੱਚ ਸ਼ਾਮਲ ਹੋਣ ਦੀ ਜਾਣਕਾਰੀ ਪ੍ਰਾਪਤ ਹੋਈ ਸੀ। ਯਾਨੀ ਇਹਨਾਂ ਨੂੰ ਸਾਜ਼ਿਸ਼ਕਰਤਾ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਗਿਆ ਸੀ, ਜਿਸ ਕਾਰਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਵੱਲੋਂ ਆਦੇਸ਼ ਜਾਰੀ ਕੀਤਾ ਗਿਆ, ਯਾਨੀ ਫਿਰ ਆਦੇਸ਼ ਜਾਰੀ ਕੀਤਾ। ਲੇਕਿਨ ਇਹ ਜਿਹੜਾ ਆਦੇਸ਼ ਹੁਣ ਜਾਰੀ ਕੀਤਾ, ਇਸ ਤੋਂ ਪਹਿਲਾਂ ਤਿੰਨ ਵਾਰ ਮੌਕਾ ਦਿੱਤਾ ਗਿਆ ਸਪਸ਼ਟੀਕਰਨ ਦਾ ਸੁਖਬੀਰ ਸਿੰਘ ਬਾਦਲ ਨੂੰ। ਪਹਿਲੀ ਵਾਰ ਤਾਂ ਉਹਨਾਂ ਨੇ ਆਪ ਹੀ ਕਿਹਾ ਕਿ 10 ਦਿਨ ਦਿੱਤੇ, ਤਲਬ ਕੀਤਾ ਕਿ ਤੁਸੀਂ ਆਪਦਾ ਆ ਕੇ ਸਪਸ਼ਟੀਕਰਨ ਦਿਓ। ਫਿਰ ਹੋਰ 10 ਦਿਨ ਵਧਾਤੇ। ਫਿਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਚਿੱਠੀ ਲਿਖੀ ਕਿ ਜੀ 20 ਕੁ ਦਿਨ ਹੋਰ ਦੇ ਦਿਓ। ਇਹਦਾ ਮਤਲਬ ਕਿ ਸੁਖਬੀਰ ਸਿੰਘ ਬਾਦਲ ਨੂੰ ਮਨਾਉਣ ਲੱਗੇ ਸੀ ਉਹ, ਉਹਨਾਂ ਨੂੰ ਮਨਾਉਣ ਲੱਗੇ ਸੀ, ਕਿਉਂਕਿ ਕਮੇਟੀ ਵੱਲੋਂ ਇੱਕ ਵਫਦ ਉੱਥੇ ਗਿਆ ਵੀ ਸੀ ਤੇ ਗੱਲ ਕਿਤੇ ਸਿਰੇ ਨਹੀਂ ਚੜ੍ਹੀ, ਬੇਸਿੱਟਾ ਰਹੀ ਤੇ ਬਲਕਿ ਉਲਟ ਹੋਇਆ ਸੀ। ਉਹਨਾਂ ਨੇ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਇਹ ਕਿਉਂ ਕੀਤਾ, ਤੇ ਹੁਣ ਜਿਹੜਾ ਹੈ ਤਨਖਾਹੀਆ ਕਰਾਰ ਦਿੱਤਾ। ਇਹਦਾ ਮਤਲਬ ਕਿ ਸੁਖਬੀਰ ਸਿੰਘ ਬਾਦਲ ਨਹੀਂ ਮੰਨੇ ਤੇ ਉਹਨਾਂ ਨੇ ਇਹ ਜਿਹੜਾ ਹੈ ਆਦੇਸ਼ ਮੰਨਣ ਤੋਂ ਇਨਕਾਰ ਕੀਤਾ, ਅਣਦੇਖੀ ਕੀਤੀ। ਇਸੇ ਕਰਕੇ ਫਿਰ ਪੰਜ ਪਿਆਰੇ ਕਹਿੰਦੇ ਕਿ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈ। ਸੋ ਉਹਨਾਂ ਨੂੰ, ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਹੈ ਤਨਖਾਹੀਆ ਐਲਾਨ ਕਰਤਾ, ਕਿਉਂਕਿ ਸੁਖਬੀਰ ਸਿੰਘ ਬਾਦਲ ਕੋਈ ਪਰਵਾਹ ਨਹੀਂ ਕਰਦਾ ਧਾਰਮਿਕ ਸੰਸਥਾਵਾਂ ਦੀ। ਇਹ ਗੱਲ ਨਿਕਲਦੀ ਹੈ ਇੱਥੇ। ਇਹ ਜੇ ਇੰਨੀ ਕੁ ਗੱਲ ਹੁੰਦੀ ਤਾਂ ਵੀ ਗੱਲ ਆਪਾਂ ਮੰਨ ਲੈਂਦੇ, ਲੇਕਿਨ ਇਹ ਤੋਂ ਪਹਿਲਾਂ ਵੀ ਇਹੀ ਕੁਝ ਹੋਇਆ ਨਾ। ਸ਼੍ਰੀ ਅਕਾਲ ਤਖਤ ਸਾਹਿਬ ਸ਼ੁਰੂਆਤ ਤਾਂ ਜਾਣੀ ਮੈਂ ਪਹਿਲਾਂ ਹੀ ਕਿਹਾ, ਜਦੋਂ ਅਕਾਲੀ ਦਲ ਦੀ ਪ੍ਰਧਾਨਗੀ ਬਾਦਲ ਪਰਿਵਾਰ ਕੋਲ ਆ ਗਈ, ਉਦੋਂ ਤੋਂ ਹੀ ਸਾਰਾ ਕੰਮ ਸ਼ੁਰੂ ਹੁੰਦਾ ਹੈ ਅਕਾਲ ਤਖਤ ਸਾਹਿਬ ਨਾਲ ਟਕਰਾਓ ਦਾ। ਲੇਕਿਨ ਪ੍ਰਕਾਸ਼ ਸਿੰਘ ਬਾਦਲ ਥੋੜ੍ਹਾ ਜਿਹਾ ਇਹਨਾਂ ਨਾਲੋਂ ਸਫਿਸਟੀਕੇਟਡ, ਔਰ ਮੈਂ ਨਹੀਂ ਕਹਿੰਦਾ ਵੀ ਬਹੁਤ ਸਾਰੇ ਪੰਜਾਬੀ ਚ ਲਫ਼ਜ਼ ਨੇ ਤੇ ਉਹ ਕਰਦੇ ਸੀ, ਪਰ ਉਹਨਾਂ ਨੇ ਵੀ ਕੀ ਕੀਤਾ, 96 ਚ ਪ੍ਰੋਫੈਸਰ ਮਨਜੀਤ ਸਿੰਘ ਨੇ ਪੰਥਕ ਏਕਤਾ ਦੀ ਉਹ ਗੱਲ ਕੀਤੀ ਸੀ, ਉਹਨਾਂ ਨਾਲ ਕਿਸ ਤਰ੍ਹਾਂ ਦਾ ਵਰਤੋਂ, ਦੁਰਵਰਤੋਂ, ਦੁਰਵਿਵਹਾਰ ਹੋਇਆ ਸੀ। 99 ਚ ਇਹੀ ਕਿਹਾ ਸੀ ਕਿ 300 ਸਾਲਾ ਮਨਾ ਲਈਏ, ਗਿਆਨੀ ਰਣਜੀਤ ਸਿੰਘ ਨੇ, ਕੀ ਹੋਇਆ ਸੀ? ਉੱਥੋਂ ਸਿਲਸਿਲਾ ਸ਼ੁਰੂ ਹੋਇਆ ਹੋਇਆ, ਫਿਰ ਤਾਂ ਕੋਈ ਛੱਡਿਆ ਹੀ ਨਹੀਂ, ਚਾਹੇ ਗਿਆਨੀ ਪੂਰਨ ਸਿੰਘ, ਗਿਆਨੀ ਗੁਰਮੁਖ ਸਿੰਘ ਤੇ ਅੱਜ ਤੱਕ ਆ ਗਏ। 26 ਦਿਨਾਂ 'ਚ ਤਿੰਨ ਜਥੇਦਾਰ ਉਤਾਰਤੇ। ਤੋ ਇਹ ਤਾਂ ਹੁਣ ਵੀ ਕਿਹੜਾ ਹੈ, ਜਿਹੜਾ ਕੁਛ ਹੁਣ ਹੋਇਆ ਹੈ, ਇਹ ਕਿਹੜਾ ਘੱਟ ਹੋਇਆ ਕਿ ਗਿਆਨੀ ਰਘਵੀਰ ਸਿੰਘ ਕੋਰਟ 'ਚ ਚਲੇ ਗਏ, ਹਾਈ ਕੋਰਟ ਦੇ ਵਿੱਚ ਪਟੀਸ਼ਨ ਲੈ ਕੇ। ਮਤਲਬ ਕਦੇ ਸੁਣਿਆ ਸੀ? ਮੈਂ ਤੁਹਾਨੂੰ ਦੱਸਿਆ ਸੀ ਪਿਆਰੇ ਦਰਸ਼ਕੋ, ਮੈਨੂੰ ਇੱਕ ਪੁਰਾਣੇ ਲੀਡਰ ਨੇ ਗੱਲ ਦੱਸੀ ਸੀ, ਕਹਿੰਦੇ ਅਸੀਂ ਉਹ ਸਮਾਂ ਦੇਖਿਆ ਅਸੀਂ, ਜਦੋਂ ਜੇ ਕੋਈ ਜਥੇਦਾਰ ਜਾਂ ਹੈੱਡ ਗ੍ਰੰਥੀ ਜੇ ਬਾਜ਼ਾਰ 'ਚ ਕਿਤੇ ਤੁਰਦਾ, ਵੈਸੇ ਜਾਂਦੇ ਜੇ ਤੁਰਦੇ ਦੇਖ ਲੈਂਦੇ ਸੀ ਲੋਕ, ਤਾਂ ਜੋੜੇ ਲਾਹ ਕੇ ਸਤਿ ਸ੍ਰੀ ਅਕਾਲ ਕਰਦੇ ਸੀ, ਫਤਿਹ ਬੁਲਾਉਂਦੇ ਸੀ, ਸਤਿਕਾਰ ਦਿੰਦੇ ਸੀ। ਅੱਜ ਕੀ ਹੋ ਰਿਹਾ ਹੈ, ਤੁਸੀਂ ਦੇਖ ਲਓ। ਅੱਜ ਤਾਂ ਸਾਡੇ ਜਥੇਦਾਰ ਥਾਂ ਥਾਂ ਜਾ ਰਹੇ ਨੇ ਤੇ ਦਸਤਾਰਾਂ ਲੈ ਰਹੇ ਨੇ, ਮਤਲਬ ਕੋਈ ਪ੍ਰਵਾਨਗੀ ਨਹੀਂ ਮਿਲ ਰਹੀ। ਮਤਲਬ ਹਾਲਾਤ ਤਾਂ ਇਹ ਬਣਾਤੇ ਕਿ ਚੁੱਪ ਚਪੀਤੇ ਗੁਪਤ ਤਰੀਕੇ ਨਾਲ ਸੇਵਾ ਸੰਭਾਲੀ ਜਾਂਦੀ ਹੈ। ਹਾਲਾਤ ਤਾਂ ਇਹ ਬਣਾਤੇ, ਅੱਜ ਇਹਨਾਂ ਦਾ ਜ਼ਿਕਰ ਮੈਂ ਕਰ ਰਿਹਾ, ਤੇ ਉਹ ਉਹਨਾਂ ਚੋਂ ਇੱਕ ਪੰਜ ਪਿਆਰਾ ਉਹਨੇ ਚੈਲੰਜ ਕੀਤਾ ਸੀ। ਕਹਿੰਦੇ ਮੈਨੂੰ ਤਾਂ ਕਹਿੰਦੇ ਹੋ ਕਿ ਮੇਰੀ ਵੀਡੀਓ ਬਣਾਓ ਤੁਸੀਂ, ਗਿਆਨੀ ਬਲਦੇਵ ਸਿੰਘ ਕਹਿੰਦੇ ਪਾਠ ਕਰਦੇ ਦੀ ਜ਼ਬਾਨੀ, ਕਹਿੰਦੇ ਚਲੋ ਮੈਂ ਤੁਹਾਨੂੰ ਚੈਲੰਜ ਕਰਦਾ, ਜੇ ਗਿਆਨੀ ਆ ਜਿਹੜਾ ਟੇਕ ਸਿੰਘ ਧਨੌਲਾ ਜੇ ਦੇਖ ਕੇ ਗੁਟਕੇ ਸਾਹਿਬ ਤੋਂ ਪਾਠ ਕਰ ਲੇ, ਮੈਂ ਤੁਹਾਨੂੰ ਚੈਲੰਜ ਕਰਦਾ। ਇਸ ਹਾਲਾਤ ਤੱਕ ਕੌਮ ਦਾ ਹਾਲ ਕਰਤਾ ਇਹ ਸਾਰੀ ਲੜਾਈ ਨੇ, ਤੇ ਜ਼ਿੰਮੇਵਾਰ ਕੌਣ ਹੈ? ਮਤਲਬ ਮੈਂ ਨਹੀਂ ਕਹਿੰਦਾ ਵੀ ਇਹ ਸਾਜ਼ਿਸ਼ ਇਹਨਾਂ ਦੀ ਸੀ, ਜਿਵੇਂ ਪੰਜ ਪਿਆਰਿਆਂ ਨੇ ਕਿਹਾ, ਪਰ ਹਾਲਾਤ ਤਾਂ ਟਕਰਾਅ ਵਾਲੇ ਬਣ ਗਏ ਨਾ। ਇਹ ਕਦੇ ਸੁਣਿਆ ਸੀ ਕਿ ਪੰਜ ਪਿਆਰੇ ਅਕਾਲ ਤਖਤ ਸਾਹਿਬ ਦੇ ਤਿੰਨੇ ਤਖਤ ਸਾਹਿਬਾਨ ਦੇ ਉਹਨਾਂ ਦਾ ਵਿਰੋਧ ਕਰਨ? ਕਿਸ ਤਰ੍ਹਾਂ ਦੀ ਸਥਿਤੀ ਹੈ ਸਾਡੇ, ਕਿੰਨੀ ਕੁ ਗਿਣਤੀ 'ਚ ਕੌਮ ਹੈ, ਤੇ ਜੇ ਗਿਣਤੀ 'ਚ ਕੌਮ ਹੈ ਤਾਂ ਕਿਵੇਂ ਵੰਡੀ ਗਈ ਹੈ? ਦਿੱਲੀ ਵਾਲੇ ਅਲੱਗ, ਹਰਿਆਣੇ ਵਾਲੇ ਅਲੱਗ, ਪਟਨਾ ਸਾਹਿਬ ਵਾਲੇ ਤਾਂ ਸਿੱਧੇ ਟਕਰਾਅ 'ਚ, ਨੰਦੇੜ ਸਾਹਿਬ ਕੋਈ ਕਿਸੇ ਨਾਲ ਨਹੀਂ। ਤੇ ਗੱਲ ਅਸੀਂ ਕਹਿੰਦੇ ਹਾਂ ਜੀ ਪੰਥਕ ਏਕਤਾ ਦੀ ਹੈ, ਤੇ ਉੱਥੇ ਫਿਰ ਕਿਵੇਂ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਇਹ ਤੋਂ ਬਰੀ ਕਰ ਦਾਂਗੇ ਸਾਰੀ ਗੱਲਬਾਤ ਤੋਂ? ਜੇ ਉਹ ਜਿਹੇ ਜਿਹੇ ਵੀ ਪ੍ਰਧਾਨ ਬਣੇ, ਜਿਵੇਂ ਮਰਜ਼ੀ ਬਣੇ, ਜਿਹਨੂੰ ਪੂਰੀ ਮਾਨਤਾ ਨਾ ਅਕਾਲ ਤਖਤ ਨੂੰ ਮਿਲੀ ਜਥੇਦਾਰ ਨੂੰ, ਨਾ ਹੀ ਹਾਲੇ ਇਹਨਾਂ ਦੀ ਪ੍ਰਧਾਨਗੀ, ਬਾਦਲ ਧੜੇ ਦੇ ਪ੍ਰਧਾਨ ਨੇ। ਤੇ ਲੋਕ ਤਾਂ ਬਹੁਤ ਇਹ ਕਹਿੰਦੇ ਨੇ ਕਿ ਇਹ ਏਕਤਾ ਹੋਣ ਨਹੀਂ ਦਿੱਤੀ ਜਾ ਰਹੀ, ਕਿਉਂਕਿ ਹੁਣ ਪ੍ਰਕਾਸ਼ ਸਿੰਘ ਬਾਦਲ ਨੇ, ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ ਕਿ ਪ੍ਰਕਾਸ਼ ਸਿੰਘ ਬਾਦਲ ਜਿਉਂਦਾ ਹੁੰਦਾ ਸਮਝਾਉਂਦਾ, ਤੇ ਹੁਣ ਜਿਹੜੇ ਆਲੇ ਦੁਆਲੇ ਬੰਦੇ ਨੇ ਉਹ ਇਹ ਇਸ ਕਰਕੇ ਨਹੀਂ ਏਕਤਾ ਕਰਨ ਦਿੰਦੇ ਕਿ ਜੇ ਏਕਤਾ ਹੋ ਗਈ ਸਾਡਾ ਕੀ ਬਣੂ, ਅਸੀਂ ਤਾਂ ਪਿੱਛੇ ਚਲੇ ਜਾਵਾਂਗੇ। ਹੁਣ ਅਸੀਂ ਦੂਜੀ ਕਤਾਰ 'ਚ, ਫਿਰ ਪਤਾ ਨਹੀਂ ਸਾਡੀ ਚੌਥੀ, ਪੰਜਵੀਂ, ਛੇਵੀਂ ਕਿਹੜੀ ਕਤਾਰ ਹੋਊਗੀ। ਜੇ ਉੱਧਰੋਂ ਲੀਡਰਸ਼ਿਪ ਇੱਧਰ ਆ ਗਈ, ਉਹ ਫਿਰ ਕੁਛ ਨਾ ਕੁਛ ਇਹ ਉਹਨਾਂ 'ਤੇ ਚੱਲ ਰਹੇ ਨੇ। ਵੈਸੇ ਮੈਂ ਤੁਹਾਨੂੰ ਦੱਸਾਂ, ਸੁਖਬੀਰ ਸਿੰਘ ਬਾਦਲ ਇੱਕ ਕਾਕੇ ਦੇ ਤੌਰ ਤੇ ਇੱਕ ਅਮੀਰ ਘਰ 'ਚ ਪੈਦਾ ਹੋਇਆ, ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਪਾਲਣ ਪੋਸ਼ਣ ਨਹੀਂ ਹੈ ਕਿ ਉਹਨੂੰ ਪੰਥਕ ਮੁਹਾਵਰਾ ਜਾਂ ਪੰਥਕ ਰਹੁ ਰੀਤਾਂ, ਪੰਥਕ ਜਿਹੜੀ ਪਰੰਪਰਾਵਾਂ, ਮਰਿਆਦਾ ਦਾ ਪਤਾ ਹੋਵੇ। ਕਦੇ ਕੋਈ ਮੋਰਚਾ ਨਹੀਂ ਲਾਇਆ, ਕਦੇ ਕਿਤੇ ਗਏ ਨਹੀਂ। ਜਦੋਂ ਐਮਰਜੈਂਸੀ ਸੀ ਜਾਂ ਜਦੋਂ ਕਾਲੇ ਦਿਨ ਸੀ ਪੰਜਾਬ ਦੇ, ਉਸ ਵੇਲੇ ਅਮਰੀਕਾ 'ਚ ਪੜ੍ਹਨ ਚਲੇ ਗਏ। ਨਹੀਂ ਪਤਾ ਇਹਨਾਂ ਨੂੰ ਕੁਛ, ਆ ਕੇ ਮੰਤਰੀ ਬਣਾ ਤੋ ਚਲੋ ਕੋਈ ਚੱਲਿਆ। ਤੇ ਇਹ ਤਾਂ ਸਟਰਗਲ, ਇਹ ਤਾਂ ਜਿਹੜੀ ਹੁੰਦੀ ਹੈ ਨਾ ਮਹਿੰਦੀ, ਤਾਂ ਫਿਰ ਘਿਸ ਘਿਸ ਕੇ ਰੰਗ ਲਿਆਉਂਦੀ ਹੈ ਨਾ, ਉਹ ਤਾਂ ਜ਼ਰੂਰੀ ਹੈ। ਸਟਰਗਲ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ। ਤੋ ਉਹ ਹੋਈ ਨਹੀਂ, ਪਤਾ ਹੀ ਨਹੀਂ ਹੈ। ਤੇ ਇਹਨਾਂ ਨੂੰ ਤਾਂ ਇਹ ਵੀ ਨਹੀਂ, ਮੈਂ ਵੈਸੇ ਕਹਿੰਦਾ ਨਹੀਂ, ਸਾਡੇ ਤਾਂ ਲੀਡਰਾਂ ਦਾ ਇਹ ਹੈ ਵੀ ਜਿਨ੍ਹਾਂ ਨੂੰ ਹਿਸਟਰੀ ਨਾ ਜੇ ਪੜ੍ਹੀ ਹੋਵੇ ਕਿ ਸਾਈਂ ਮੀਆਂ ਮੀਰ ਤੋਂ ਅਸੀਂ ਨਹੀਂ ਰਖਵਾਈ ਜੀ, ਕਿ ਅਸੀਂ ਕਿਸੇ ਗੁਰਸਿੱਖ ਤੋਂ ਰਖਵਾ ਲੈਂਦੇ। ਕਿਆ ਕਮਾਲ ਦੀ ਗੱਲ ਹੈ। ਮਤਲਬ ਉਹ ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਦੁੱਖ ਹੁੰਦਾ। ਤੇ ਦੁੱਖ ਤਾਂ ਇਸ ਗੱਲ ਦਾ ਵੀ ਹੁੰਦਾ ਕਿ ਕੀ ਅਸੀਂ ਜਿੱਥੇ ਤਖਤ ਹਰਿਮੰਦਰ ਸਾਹਿਬ, ਜਿਹੜਾ ਹਰਿਮੰਦਰ ਜੀ ਪਟਨਾ ਸਾਹਿਬ ਹੈ, ਗੁਰੂ ਗੋਬਿੰਦ ਸਿੰਘ ਦਾ ਜਨਮ ਸਥਾਨ ਹੋਵੇ, ਉਹਨੂੰ ਅਸੀਂ ਇਗਨੋਰ ਕਰ ਦਾਂਗੇ, ਕੱਢ ਦਾਂਗੇ ਅਸੀਂ ਹਿਸਟਰੀ ਚੋਂ, ਅਸੀਂ ਨਹੀਂ ਪਰਵਾਹ ਕਰਦੇ ਉਹਦੀ। ਇਹਦਾ ਮਤਲਬ ਤਾਂ ਇਹੀ ਹੋ ਗਿਆ।
ਤੇ ਜੇ ਤੁਸੀਂ ਉਹ ਨਹੀਂ ਕਰ ਰਹੇ ਤੇ ਕੀ ਇਹ ਤੇ ਸੰਗਤ ਤੇ ਅਸਰ ਪਊ, ਕੀ ਸਿਆਸਤ ਤੇ ਅਸਰ ਪਊ ਇਹਨਾਂ ਦੀ, ਇਹ ਇਹਨਾਂ ਨੂੰ ਮਤਲਬ ਸਮਝ ਲੈਣਾ ਚਾਹੀਦਾ। ਸਿਆਸਤ ਜਿਹੜੀ ਹੈ ਨਾ, ਤੇ ਜਦੋਂ ਇਹ ਸੀ ਨਾ 25 ਸਾਲ ਦਾ ਨਾਅਰਾ ਦਿੱਤਾ ਸੀ ਕਿ 25 ਸਾਲ ਸਾਡੀ ਜਿਹੜੀ ਹੈ ਉਹ ਹੁਣ ਅਸੀਂ ਰਾਜ ਕਰਨਾ ਹੈ। ਮੈਂ ਉਸ ਵੇਲੇ ਵੀ ਇੱਕ ਪ੍ਰੋਗਰਾਮ 'ਚ ਕਿਹਾ ਸੀ, तुमसे पहले वो जो शख्स यहाँ तख्त नशीन था, तुमसे पहले वो जो शख्स यहाँ तख्त नशीन था, उसको भी अपने खुदा होने पर इतना ही यकीन था। ਇਹ ਤਖਤ ਹਮੇਸ਼ਾ ਨਹੀਂ ਰਹਿਣਾ ਹੁੰਦਾ, ਇਹ ਸਮਝ ਲੈਣਾ ਚਾਹੀਦਾ ਸੀ ਉਦੋਂ। ਹੁਣ ਜਦੋਂ ਹਾਲਾਤ ਮਾੜੇ ਨੇ, ਹਾਲੇ ਤਾਂ ਤੁਸੀਂ ਮਤਲਬ ਹਾਰ ਕੇ ਹਟੇ ਹੋ ਵੀ ਅਸੀਂ ਊਂ ਕਹਿੰਦੇ ਅਸੀਂ ਸੱਤਾ ਲੈਣੀ ਹੈ 27 'ਚ, ਕਿੱਥੋਂ ਮਿਲ ਜੂਗੀ? ਲੋਕ ਤੁਹਾਡੇ ਨਾਲ ਨਹੀਂ ਹਾਰੇ, ਸੱਤ ਚੋਣਾਂ ਤੁਸੀਂ ਹਾਰ ਚੁੱਕੇ ਹੋ। ਧਾਰਮਿਕ ਤੌਰ ਤੇ ਤੁਹਾਡੇ ਤੇ ਲੋਕ ਪਹਿਲੇ ਹੀ ਭਗੌੜਾ ਦਲ ਤੁਹਾਨੂੰ ਕਹਿੰਦੇ ਨੇ। ਜਦੋਂ ਵੀ ਮੈਂ ਡਿਬੇਟ ਕਰਦਾ ਉਹਦੇ ਚ ਆਉਂਦੇ ਨੇ ਜੀ ਭਗੌੜਾ ਦਲ ਦੇ। ਤੋ ਇਹ ਇਸ ਲੈਵਲ ਤੇ ਭਗੌੜਾ ਦਲ ਕਿਉਂ ਕਹਿੰਦੇ ਨੇ? ਕਿਉਂਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਤਾਂ ਭਗੌੜੇ ਹੋ। ਤੁਸੀਂ ਇੱਥੇ ਤਾਂ ਮੰਨ ਲਿਆ 2 ਦਸੰਬਰ ਨੂੰ, ਜਾ ਕੇ ਉੱਥੇ ਫਿਰ ਕਹਿਤਾ ਮੁਕਤਸਰ ਸਾਹਿਬ ਦੀ ਧਰਤੀ ਤੇ, ਨਹੀਂ ਨਹੀਂ, ਮੈਂ ਤਾਂ ਆਪਦੀ ਝੋਲੀ ਪਵਾਏ ਸੀ। ਕਿਹੋ ਜਿਹੀ ਗਲਤੀ ਹੈ ਇਹ? ਕਿਹੋ ਜਿਹੀ ਧਾਰਮਿਕ ਸਜ਼ਾ ਲੈ ਲਈ? ਹੁਣ ਫੇਰ ਤੁਹਾਡੇ ਤੇ ਮਤਲਬ ਹੁਣ ਤਨਖਾਹੀਆ ਕਰਾਰ। ਕੀ ਤੁਸੀਂ ਤਨਖਾਹੀਏ ਦੇ ਨਾਲ ਐਕਸੈਪਟ ਹੋ ਜਾਓਗੇ? ਘੱਟੋ ਘੱਟ ਸਿੱਖ ਸੰਗਤ ਉਹਨਾਂ 'ਚ ਜਿਹੜੇ ਟਕਸਾਲੀ ਸਿੱਖ ਨੇ, ਉਹਨਾਂ ਨੂੰ ਬੜਾ ਦੁੱਖ ਹੋਇਆ ਤੇ ਦੁੱਖ ਹੋਰ ਵੀ ਆਉਣਾ ਹੈ। ਚੈਲੰਜ ਤੁਹਾਡੇ ਕੋਲ ਸੁਖਬੀਰ ਸਿੰਘ ਬਾਦਲ ਸਾਹਿਬ ਪਹਿਲਾਂ ਹੀ ਬਹੁਤ ਨੇ। ਤੁਸੀਂ ਇਹ ਨਾ ਸਮਝੋ ਜਿਹੜਾ ਪੰਜ ਮੈਂਬਰੀ ਕਮੇਟੀ ਵਾਲਾ ਚੈਲੰਜ ਹੈ ਛੋਟਾ ਹੈ, ਇਹ ਵੱਡਾ ਚੈਲੰਜ ਹੈ। ਲੋਕਾਂ ਨੇ ਤਕੜਾ ਹੁੰਗਾਰਾ ਦਿੱਤਾ ਹੋਇਆ। ਹਾਂ, ਬਸ ਉਹਨਾਂ ਦੇ ਵਿੱਚ ਹੈ ਕਿ ਜਿਹੜਾ ਉਹ ਆਪਦਾ ਇੱਕ ਵੱਡਾ ਚੈਲੰਜ ਉਹਨਾਂ ਦੇ ਸਾਹਮਣੇ ਹੈ ਕਿ ਕੋਈ ਸਰਬਸੰਮਤੀ ਨਾਲ, ਆਮ ਲੋਕਾਂ ਦੀ ਸੰਮਤੀ ਨਾਲ, ਜੇ ਤਾਂ ਤੁਹਾਡੇ ਵਾਂਗੂ ਪ੍ਰਧਾਨ ਚੁਣਨਾ ਫਿਰ ਤਾਂ ਵੱਖਰੀ ਗੱਲ ਹੈ। ਜੇ ਲੋਕਾਂ ਦੀ, ਸੰਗਤ ਦੀ, ਖਾਲਸਾ ਪੰਥ ਦੀ ਸਹਿਮਤੀ ਨਾਲ ਉਹਨਾਂ ਨੇ ਚੁਣ ਲਿਆ ਨਾ, ਤੇ ਫੇਰ ਤਾਂ ਸੱਚਮੁੱਚ ਹੀ ਤੁਹਾਡੇ ਕੋਲ ਬਹੁਤ ਵੱਡਾ ਚੈਲੰਜ ਖੜ੍ਹਾ ਹੋ ਜਾਣਾ ਹੈ। ਤੇ ਆਹ ਇੱਕ ਨਵਾਂ ਤੁਸੀਂ ਸ਼ੁਰੂ ਕਰਤਾ ਜਿਹੜਾ ਤੁਹਾਨੂੰ ਤਨਖਾਹੀਆ ਕਰਾਰ ਦਿੱਤਾ। ਤੇ ਤਨਖਾਹੀਆ ਵੈਸੇ ਬਹੁਤ ਸਾਰੇ ਲੋਕਾਂ ਨੂੰ ਪਤਾ ਹੈ, ਜਿਹੜੇ ਕੁਝ ਬੰਦੇ ਨਵੀਂ ਪੀੜ੍ਹੀ ਦੇ ਨੇ ਜਾਂ ਗੈਰ ਸਿੱਖ ਨੇ, ਉਹਨਾਂ ਲਈ ਮੈਂ ਬਰੀਫ ਜਿਹਾ ਦੱਸਦਾ। ਇਹ ਸਾਡੀ ਪਰੰਪਰਾ ਹੈ, ਸਿੱਖਾਂ ਦੀ ਪਰੰਪਰਾ ਹੈ ਤਨਖਾਹੀਆ। ਇਹ ਕੀ ਹੈ? ਜਦੋਂ ਕੋਈ ਬੰਦਾ ਨਾ ਧਾਰਮਿਕ ਤੌਰ ਤੇ ਗਲਤੀ ਕਰਦਾ ਹੈ, ਤਾਂ ਉਸ ਨੂੰ ਜਿਹੜਾ ਹੈ ਬੁਲਾਇਆ ਜਾਂਦਾ ਹੈ ਕਿ ਪੇਸ਼ ਹੋ ਕੇ ਅਕਾਲ ਤਖਤ ਸਾਹਿਬ ਤੇ ਜਾਂ ਪੰਜ ਪਿਆਰਿਆਂ ਦੇ ਸਨਮੁਖ ਤੂੰ ਆਪਣੀ ਗਲਤੀ ਦੱਸ ਤੇ ਮਾਫੀ ਮੰਗ ਜੇ ਗਲਤੀ ਕੀਤੀ ਹੈ, ਜਾਂ ਸਪਸ਼ਟੀਕਰਨ ਦੇ। ਤੇ ਮਾਫੀ ਮੰਗਣ ਦਾ ਪ੍ਰਬੰਧ ਵੀ ਹੈ ਔਰ ਸਪਸ਼ਟੀਕਰਨ ਦਾ ਵੀ ਹੈ। ਤੇ ਫਿਰ ਉੱਥੇ ਜਦੋਂ ਉਹ ਗਲਤੀ ਮੰਨ ਲੈਂਦਾ ਹੈ, ਤੇ ਫਿਰ ਉਹਨੂੰ ਜਿਹੜਾ ਹੈ ਉਹਨੂੰ ਸਜ਼ਾ ਲਾਈ ਜਾਂਦੀ ਹੈ। ਸਜ਼ਾ ਕੋਈ ਵੀ ਹੋ ਸਕਦੀ ਹੈ। ਸਜ਼ਾ ਕੋਈ ਇਹ ਨਹੀਂ ਕਿ ਤਨਖਾਹ ਲਾਈ ਕਹਿ ਲਓ, ਸਜ਼ਾ ਕਹਿ ਲਓ, ਸੇਵਾ ਕਹਿ ਲਓ, ਸੰਗਤ ਦੇ ਜੋੜੇ ਝਾੜਨਾ।
ਤੂੰ ਭਾਈ ਇੰਨੇ ਦਿਨ ਲੰਗਰ ਦੇ ਜੂਠੇ ਭਾਂਡੇ ਮਾਂਜਣੇ ਨੇ, ਜਾਂ ਨਿਤਨੇਮ ਕਰਨਾ, ਗੁਰਬਾਣੀ ਦਾ ਪਾਠ ਸੁਣਨਾ ਹੈ, ਅਖੰਡ ਪਾਠ ਸਾਹਿਬ ਕਰਾਉਣਾ ਹੈ, ਸਫਾਈ ਕਰਨੀ ਹੈ, ਜਿਵੇਂ ਐਤਕੀਂ ਆਪਾਂ ਸਭ ਨੇ ਦੇਖਿਆ 2 ਦਸੰਬਰ ਦੇ ਹੁਕਮਨਾਮੇ 'ਚ। ਤੇ ਜਦੋਂ ਤਨਖਾਹ ਪੂਰੀ ਹੋ ਜਾਂਦੀ ਹੈ ਤਾਂ ਭਾਈ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਤੂੰ ਸੁਰਖਰੂ ਹੈ, ਤੈਨੂੰ ਪੰਥ ਨੇ ਫਿਰ ਕੰਠ ਨਾਲ ਲਾ ਲਿਆ। ਇਹ ਹੈ ਅਸਲ ਤਨਖਾਹ। ਹੁਣ ਜੇ ਤੁਸੀਂ ਨਹੀਂ ਕਰਦੇ, ਨਹੀਂ ਸਜ਼ਾ ਲਵਾਉਂਦੇ, ਤਾਂ ਫਿਰ ਕੀ ਹੈ? ਫਿਰ ਤਨਖਾਹੀਏ ਹੋ। ਤਨਖਾਹੀਏ ਦਾ ਮਤਲਬ ਤੁਹਾਨੂੰ ਪੰਥ ਤੋਂ ਛੇਕਿਆ ਹੋਇਆ, ਤੇ ਜਿੰਨਾ ਚਿਰ ਤੁਸੀਂ ਸਜ਼ਾ ਲਵਾਉਂਦੇ ਹੋ ਛੇਕੇ ਹੋਏ ਹੋ, ਤੇ ਜਿੰਨਾ ਚਿਰ ਇਹ ਤਨਖਾਹੀਏ ਹੋ ਫਿਰ ਹੁਕਮ ਹੈ ਵੀ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਰੱਖੂਗਾ, ਤੁਹਾਡੇ ਕੋਈ ਵਿਆਹ ਸ਼ਾਦੀ ਸਮਾਜ ਕੋਈ ਵੀ ਧਾਰਮਿਕ ਜਿਹੜਾ ਵੀ ਸਮਾਗਮ ਹੈ ਉਹਦੇ 'ਚ ਨਹੀਂ ਜਾਣਾ, ਬੁਲਾਉਣਾ ਨਹੀਂ, ਇਸ ਕਿਸਮ ਦੀ ਗੱਲ ਹੈ। ਤੇ ਹੁਣ ਤਾਂ ਸਿੱਧਾ ਹੀ ਸੰਬੰਧ ਵੋਟਾਂ ਦਾ ਤਾਂ, ਤੇ ਇਹ ਇੱਕ ਨਵਾਂ ਤੁਸੀਂ ਕਿੱਥੇ ਕਰ ਲਿਆ? ਮਤਲਬ ਗੱਲ ਕੋਈ ਵੱਡੀ ਨਹੀਂ ਸੀ, ਵੱਡੇ ਹੋ ਜਾਂਦੇ ਤੁਸੀਂ। ਇਹ ਤਾਂ ਹੈ ਹੀ ਧਾਰਮਿਕ ਸੀ, ਇਸ 'ਤੇ ਤਾਂ ਕੋਈ ਦੂਜੀ ਸਜ਼ਾ ਹੀ ਨਹੀਂ ਸੀ। ਜਿਹੜੀ 2 ਦਸੰਬਰ ਵਾਲੀ ਸੀ ਉਹ ਸਜ਼ਾ ਵੱਡੀ ਸੀ, ਇੱਥੇ ਤਾਂ ਕੋਈ ਗੱਲ ਹੀ ਨਹੀਂ ਹੋਣੀ ਸੀ। ਲੇਕਿਨ ਜਦੋਂ ਬੰਦੇ ਦੀ ਹਉਮੈ ਆ ਜਾਏ ਨਾ ਅੰਦਰ, ਤੇ ਹਉਮੈ ਕਰਕੇ ਤਾਂ ਫਿਰ ਜਥੇਦਾਰਾਂ ਨੂੰ, ਜਿਹਨੂੰ ਕਹਿੰਦੇ ਅਸੀਂ ਸਰਵਉੱਚ ਆ, ਉਹਨੂੰ ਉੱਥੇ ਬੁਲਾ ਲਿਆ ਸੀ, ਆਪਦੀ ਕੋਠੀ 'ਚ ਬੁਲਾ ਕੇ ਸਿਗਨੇਚਰ ਕਰਾਏ। ਜਿਹਨੇ ਮਾੜਾ ਮੋਟਾ ਬਾਹਰ ਦੱਸਿਆ ਗੁਰਮੁਖ ਸਿੰਘ ਨੂੰ ਕਿੱਥੇ ਮਾਰਿਆ ਇਸ ਚੱਕ ਕੇ। ਤੋਂ ਮਤਲਬ ਇਹ ਜਿਹੜਾ ਜਾਂ ਜਿਵੇਂ ਪ੍ਰਦੀਪ ਕਲੇਰ ਕਹਿੰਦਾ ਜਿਹੋ ਜਿਹਾ ਤੁਹਾਡਾ ਬਾਬਾ ਮੈਂ ਵੀ ਬਾਬਾ, ਇਹ ਜਿਹੜੀ ਮੈਂ ਆ, ਇਹ ਪਾਵਰ ਜਦੋਂ ਆਉਂਦੀ ਹੈ ਨਾ, ਕੁਰਸੀ ਜਦੋਂ ਆਉਂਦੀ ਹੈ, ਬਹੁਤ ਔਖਾ ਕਰਦੀ ਹੈ ਬੰਦੇ ਨੂੰ, ਬਹੁਤ ਔਖੀ ਹੈ, ਬਹੁਤ ਔਖਾ ਹੈ ਕੁਰਸੀ ਨੂੰ, ਪਾਵਰ ਨੂੰ ਹਜ਼ਮ ਕਰਨਾ। ਕੋਈ ਵੱਡਾ ਬੰਦਾ, ਕੋਈ ਮਰਦ ਦਾ ਬੱਚਾ ਹੀ ਕਰ ਸਕਦਾ ਹੁੰਦਾ ਇਹਨੂੰ। ਤੇ ਜਦੋਂ ਬੰਦੇ ਫੇਲ ਹੋ ਜਾਂਦੇ ਨੇ ਫਿਰ ਲੋਕ ਦੇਖਦੇ ਨੇ। ਸੋ ਭਾਈ ਮੈਂ ਤਾਂ ਤੁਹਾਡੇ ਨਾਲ ਇਹੀ ਗੱਲ ਕਰਨੀ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਇੱਕ ਹੋਰ ਵੱਡੀ ਗਲਤੀ ਕਰ ਲਈ ਹੈ, ਤਨਖਾਹੀਆ ਕਰਾਰ ਦਿੱਤਾ ਤੇ ਇਹਨੂੰ ਐਵੇਂ ਛੋਟੀ ਗੱਲ ਵੀ ਇਹ ਤਾਂ ਪੰਜ ਪਿਆਰਿਆਂ ਨੇ, ਨਹੀਂ, ਪੰਜ ਪਿਆਰੇ ਤਾਂ ਗੁਰੂ ਦਾ ਰੂਪ ਨੇ, ਤੇ ਜੇ ਸਾਡੀ ਪਰੰਪਰਾ ਬਣੀ ਹੈ ਤੇ ਤੁਹਾਨੂੰ ਮੰਨਣਾ ਚਾਹੀਦਾ ਸੀ। ਹੁਣ ਇੰਨਾ ਹੀ। ਤੁਹਾਡਾ ਕੀ ਖਿਆਲ ਹੈ, ਤੁਸੀਂ ਕੀ ਸਮਝਦੇ ਹੋ? ਮੈਨੂੰ ਤੁਹਾਡੇ ਹੁੰਗਾਰੇ ਦੀ ਉਡੀਕ ਰਹੂ। ਤੁਹਾਡੇ ਕਮੈਂਟਸ ਜਦੋਂ ਆਉਣਗੇ ਤੇ ਫਿਰ ਲੋਕਾਂ ਨੂੰ ਵੀ ਪਤਾ ਲੱਗੂਗਾ ਵੀ ਸੁਖਬੀਰ ਸਿੰਘ ਬਾਦਲ ਨੇ ਗਲਤੀ ਕੀਤੀ ਹੈ। ਜੇ ਪ੍ਰਕਾਸ਼ ਸਿੰਘ ਬਾਦਲ ਹੁੰਦਾ ਸ਼ਾਇਦ ਇਹ ਗਲਤੀ ਕਰਨ ਨਾ ਦਿੰਦਾ। ਕੀ ਖਿਆਲ ਹੈ ਤੁਹਾਡਾ? ਤੁਹਾਡਾ ਬਹੁਤ ਬਹੁਤ ਸ਼ੁਕਰੀਆ।